ਸਾਰਾ ਸਾਲ ਲੋਕੀ ਉਡੀਕਦੇ ਨੇ ਔਰ ਬਟਾਲਿਓਂ ਵੀ ਬਟਾਲਿਓਂ ਪੰਜਾਬ ਸਾਰੇ ਤੋਂ ਪੰਜਾਬ ਤੋਂ ਲੋਕੀ ਆਉਂਦੇ ਨੇ ਔਰ ਈਵਨ then ਮੇਰੇ ਖਿਆਲ ਲੋਕੀ ਪੰਜਾਬ ਤੋਂ ਇੰਡੀਆ ਤੋਂ ਬਾਹਰੋਂ ਵੀ ਆਉਂਦੇ ਹੋਣਗੇ। ਇਸ਼ਨਾਨ ਇੱਥੇ ਤੇਤੀ ਕਰੋੜ ਦੇਵੀ ਦੇਵਤਾ ਆਏ ਔਰ ਇਹਨਾਂ ਨੇ ਕਾਰਤਿਕ ਮਹਾਰਾਜ ਨੂੰ ਜਿਹੜੇ ਮਨਾਉਣ ਵਾਸਤੇ ਆਏ। ਜਦੋਂ ਕਾਰਤਿਕ ਮਹਾਰਾਜ ਜੀ ਰੁੱਸ ਕੇ ਇੱਥੇ ਆ ਕੇ ਬੈਠ ਬਿਰਾਜਮਾਨ ਹੋ ਗਏ ਇੱਥੇ ਔਰ ਇੱਥੇ ਜਿਹੜਾ ਅਚ- ਅਚਲ ਹੋ ਗਏ ਅਚਲ ਹੋ ਗਏ ਆਣ ਕੇ। ਉਸ ਤੋਂ ਬਾਅਦ ਨੌ- ਦੀਵਾਲੀ ਤੋਂ ਨੌਵੇਂ ਦਸਵੇਂ ਬਾਅਦ ਮੇ- ਇੱਥੇ ਮੇਲਾ ਲੱਗਦਾ, ਜਿਹੜਾ ਕਿ ਸਾਰੇ ਲੋਕੀ ਉਡੀਕਦੇ ਨੇ ਔਰ ਇੱਥੇ ਹੀ ਬਹੁਤ ਹੀ ਇਹ ਹੁੰਗਾਰਾ ਹੈ ਔਰ ਮੇਲਾ ਇੰਨਾ ਭਰਵਾਂ ਲੱਗਾ ਹੋਇਆ, ਲੰਗਰ ਲੱਗੇ ਹੋਏ ਨੇ।
ਔਰ ਭਗਵਾਨ ਕਾਰਤਿਕ ਸਵਾਮੀ ਜਿਹੜੀ ਪਿਤਾ ਦਾ ਆਦੇਸ਼ ਸੁਣ ਕੇ ਆਪਣੀ ਮੋਰ ਦੀ ਸਵਾਰੀ ਤੇ ਪ੍ਰਿਥਵੀ ਦਾ ਚੱਕਰ ਲਾਉਣ ਵਾਸਤੇ ਚੱਲ ਪਏ। ਬੜੇ ਯਤਨਾਂ ਦੇ ਬਾਵਜੂਦ ਭਗਵਾਨ ਕਾਰਤਿਕ ਸਵਾਮੀ ਇੱਥੇ ਅਚਲ ਹੋਏ ਹਨ ਔਰ ਤੇਤੀ ਕੋਟੀ ਦੇਵਤਾ ਕੋਲ ਵਰ ਲੈ ਲਿਆ ਵੀ ਹਰ ਸਾਲ ਅਸੀਂ ਇਸ ਸਥਾਨ ਤੇ ਆਵਾਂਗੇ।
ਤੇ ਗੁਰੂ ਨਾਨਕ ਦੇਵ ਜੀ ਦੇ ਆਏ ਆ ਤੇ ਇੱਥੇ ਬਹੁਤ ਕਿਰਪਾ ਜੀ, ਨੌਵੀਂ ਦਸਵੀਂ ਦਾ ਮੇਲਾ ਆ ਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਸਿੱਧ ਗੋਸ਼ਟ ਕੀਤੀ ਸੀ।
ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਅਚਲ ਸਾਹਿਬ, ਜਿੱਥੇ ਕਿ ਹਿੰਦੂ ਧਰਮ ਦੇ ਨਾਲ ਸਾਂਝਾ ਇਹ ਧਾਰਮਿਕ ਸਥਾਨ ਹੈ, ਜਿੱਥੇ ਅਚਲੇਸ਼ਵਰ ਧਾਮ ਦੇ ਨਾਲ ਹੀ ਇਹ ਮੰਦਿਰ ਵੀ ਹੈ ਤੇ ਨਾਲ ਗੁਰਦੁਆਰਾ ਹੈ। ਅਸਲ ਦੇ ਵਿੱਚ ਨੌਵੀਂ ਦਸਵੀਂ ਦਾ ਮੇਲਾ ਹਿੰਦੂ ਧਰਮ ਦੇ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ, ਲੇਕਿਨ ਸਾਰੇ ਇਹ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਦੇਣ ਵਾਲੀ ਧਰਤੀ ਹੈ। ਇੱਥੇ ਹਿੰਦੂ ਧਰਮ ਦੇ ਵੀ, ਸਿੱਖ ਧਰਮ ਦੇ ਸਾਰੇ ਸੰਗਤ ਇੱਥੇ ਆਉਂਦੀ ਹੈ।
ਭੋਲੇਨਾਥ ਕੀ, ਕਾਰਤਿਕ ਮਹਾਰਾਜ ਕੀ ਜੈ, ਬਾਬੇ ਨਾਨਕ ਦੀ ਜੈ। ਦੇਖੋ, ਸਾਰਾ ਸਾਲ ਲੋਕੀ ਉਡੀਕਦੇ ਨੇ ਔਰ ਬਟਾਲਿਓਂ ਵੀ ਬਟਾਲਿਓਂ ਪੰਜਾਬ ਸਾਰੇ ਤੋਂ ਪੰਜਾਬ ਤੋਂ ਲੋਕੀ ਆਉਂਦੇ ਨੇ ਔਰ ਈਵਨ then ਮੇਰੇ ਖਿਆਲ ਲੋਕੀ ਪੰਜਾਬ ਤੋਂ ਇੰਡੀਆ ਤੋਂ ਬਾਹਰੋਂ ਵੀ ਆਉਂਦੇ ਹੋਣਗੇ। ਇਹ ਮੇਲੇ ਦੇ ਨੌਵੀਂ ਦਸਵੀਂ ਨਾਲ ਦੀਵਾਲੀ ਤੋਂ ਨੌਵੇਂ ਦਸਵੇਂ ਦਿਨ ਬਾਅਦ ਲੱਗਦਾ ਹੈ। ਇਸ਼ਨਾਨ ਇੱਥੇ ਤੇਤੀ ਕਰੋੜ ਦੇਵੀ ਦੇਵਤਾ ਆਏ ਔਰ ਇਹਨਾਂ ਨੇ ਕਾਰਤਿਕ ਮਹਾਰਾਜ ਨੂੰ ਜਿਹੜੇ ਮਨਾਉਣ ਵਾਸਤੇ ਆਏ। ਜਦੋਂ ਕਾਰਤਿਕ ਮਹਾਰਾਜ ਜੀ ਰੁੱਸ ਕੇ ਇੱਥੇ ਆ ਕੇ ਬੈਠ ਬਿਰਾਜਮਾਨ ਹੋ ਗਏ ਇੱਥੇ ਔਰ ਇੱਥੇ ਜਿਹੜਾ ਅਚ- ਅਚਲ ਹੋ ਗਏ ਅਚਲ ਹੋ ਗਏ ਇੱਥੇ ਅਚਲ ਹੋ ਕੇ ਇੱਥੇ ਇੱਥੇ ਬੈਠ ਗਏ ਔਰ ਇੱਥੇ ਆਣ ਕੇ ਉਸ ਤੋਂ ਬਾਅਦ ਨੌ- ਦੀਵਾਲੀ ਤੋਂ ਨੌਵੇਂ ਦਸਵੇਂ ਬਾਅਦ ਮੇ- ਇੱਥੇ ਮੇਲਾ ਲੱਗਦਾ, ਜਿਹੜਾ ਕਿ ਸਾਰੇ ਲੋਕੀ ਉਡੀਕਦੇ ਨੇ ਔਰ ਇੱਥੇ ਹੀ ਬਹੁਤ ਹੀ ਇਹ ਹੁੰਗਾਰਾ ਹੈ ਔਰ ਮੇਲਾ ਇੰਨਾ ਭਰਵਾਂ ਲੱਗਾ ਹੋਇਆ, ਲੰਗਰ ਲੱਗੇ ਹੋਏ ਨੇ, ਉੱਨੀ ਦੇ ਵੀਹ ਲੰਗਰ ਟੋਟਲ ਅੰਦਰ ਲੱਗੇ ਹੋਏ ਗਰਾਊਂਡ ਦੇ ਵਿੱਚ ਔਰ ਮਹਾਰਾਜ ਦੀ ਬੜੀ ਕਿਰਪਾ, ਸਵੇਰ ਦੀ ਰਸ਼ ਪੂਰਾ ਵੱਜਾ ਦਾ ਹੈ। ਤੁਸੀਂ ਦੇਖ ਹੀ ਰਹੇ ਹੋ ਕਿੰਨਾ ਰਸ਼ ਹੈ, ਕਿੰਨਾ ਲੋਕੀ ਹੁੰਗਾਰਾ, ਲੋਕਾਂ ਦਾ ਉਤਸ਼ਾਹ ਵਾ ਔਰ ਲੋਕੀ ਮੇਰੇ ਹਿਸਾਬ ਨਾਲ ਅੱਜ ਛੁੱਟੀ ਵੀ ਅਨਾਉਂਸ ਹੋਈ ਦੀ ਅੱਜ ਦੀ ਔਰ ਕੱਲ ਵੀ ਛੁੱਟੀ ਹੋਈ ਇੱਕ ਹਿਸਾਬ ਦੀ, ਤਿੰਨ ਤਿੰਨ ਛੁੱਟੀਆਂ ਹੋਣੀਆਂ, ਸ਼ੁੱਕਰ, ਸ਼ਨੀ, ਐਤ।
ਹਿੰਦੂ ਸਿੱਖ ਦਾ ਭਾਈਚਾਰਕ ਪ੍ਰਤੀਕ ਦਾ।
ਸਾਰੇ ਇਕੱਠੇ ਨੇ ਜੀ, ਭਾਈਚਾਰਾ ਪ੍ਰਤੀਕ ਹੈ ਇਹ। ਹਿੰਦੂ ਸਿੱਖ ਇਕੱਠੇ ਨੇ, ਸਾਰੇ ਇਕੱਠੇ ਲੱਗੇ ਲੰਗਰ। ਅਸਰ ਦੇ ਸਰਦਾਰ ਜੀ ਖੜੇ ਨੇ, ਸਾਡੇ ਭਾਈ ਸਾਹਿਬ ਸਾਰੇ ਖੜੇ ਨੇ ਇੱਥੇ, ਸਾਰੇ ਮੈਂਬਰ ਸਾਰੇ ਹਿੰਦੂ ਸਿੱਖ ਸਾਰੇ ਇਕੱਠੇ ਖੜੇ ਨੇ।
ਅੱਜ ਨੌਵੀਂ ਦਸਵੀਂ ਦੇ ਮੇਲੇ ਤੇ ਮੈਂ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਕਰ ਬਟਾਲਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਇਹ ਜਿਹੜਾ ਤਿਉਹਾਰ ਸਦੀਆਂ ਪੁਰਾਣਾ ਸਾਡਾ ਭਗਵਾਨ ਕਾਰਤਿਕ ਨੂੰ- ਸਵਾਮੀ ਦੇ ਨਾਂ ਤੇ ਮਨਾਇਆ ਜਾਂਦਾ ਹੈ ਔਰ ਇਹਦਾ ਇਤਿਹਾਸ ਮੈਂ ਥੋੜ੍ਹੇ ਜਿਹੇ ਲਫ਼ਜ਼ਾਂ 'ਚ ਤੁਹਾਨੂੰ ਸਾਰੇ ਦੇਸ਼ ਵਿਦੇਸ਼ ਨੂੰ, ਕਿਉਂਕਿ ਚੈਨਲ ਨੇ ਸਾਰੀ ਜਗ੍ਹਾ ਪਹੁੰਚਣਾ ਹੈ, ਮੈਂ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਭਗਵਾਨ ਸ਼ੰਕਰ ਨੇ ਆਪਣੇ ਦੋਵੇਂ ਪੁੱਤਰਾਂ ਨੂੰ ਪ੍ਰਥਮ ਪੂਜਨ ਦਾ ਅਧਿਕਾਰ ਦੇਣਾ ਸੀ, ਉਹਨਾਂ ਨੇ ਇੱਕ ਸ਼ਰਤ ਰੱਖੀ ਸੀ ਵੀ ਜਿਹੜਾ ਪ੍ਰਿਥਵੀ ਦਾ ਪਹਿਲਾ ਚੱਕਰ ਲਾ ਕੇ ਆਊਗਾ, ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏਗਾ। ਔਰ ਭਗਵਾਨ ਕਾਰਤਿਕ ਸਵਾਮੀ ਜਿਹੜੀ ਪਿਤਾ ਦਾ ਆਦੇਸ਼ ਸੁਣ ਕੇ ਆਪਣੀ ਮੋਰ ਦੀ ਸਵਾਰੀ ਤੇ ਪ੍ਰਿਥਵੀ ਦਾ ਚੱਕਰ ਲਾਉਣ ਵਾਸਤੇ ਚੱਲ ਪਏ। ਔਰ ਜਦੋਂ ਕਿ ਨਾਰਦ ਜੀ ਨੇ ਗਣੇਸ਼ ਮਹਾਰਾਜ ਨੂੰ ਕਿਹਾ, ਤੁਸੀਂ ਕਿੱਥੇ ਜਾਓਗੇ, ਤੁਸੀਂ ਆਪਣੇ ਮਾਤਾ ਪਿਤਾ ਦਾ ਹੀ ਚੱਕਰ ਲਾ ਲਓ, ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਣਾ। ਉਹਨਾਂ ਦੇ ਮੁਤਾਬਕ ਉਹਨਾਂ ਨੇ ਆਪਣੇ ਮਾਤਾ ਪਿਤਾ ਦਾ ਚੱਕਰ ਜਿਹੜਾ ਕੈਲਾਸ਼ ਉੱਥੇ ਹੀ ਲਾ ਲਿਆ ਔਰ ਪ੍ਰਥਮ ਪੂਜਨ ਦਾ ਅਧਿਕਾਰ ਆਪਣੇ ਮਾਤਾ ਪਿਤਾ ਕੋਲ ਲੈ ਲਿਆ। ਔਰ ਇਸ ਗੱਲ ਦਾ ਜਦੋਂ ਸੰਦੇਸ਼ਾ ਦੇਣਾ ਸੀ ਭਗਵਾਨ ਕਾਰਤਿਕ ਸਵਾਮੀ ਨੂੰ, ਨਾਰਦ ਜੀ ਇਸ ਪਵਿੱਤਰ ਧਰਤੀ ਤੇ ਭਗਵਾਨ ਕਾਰਤਿਕ ਸਵਾਮੀ ਵਿਸ਼ਰਾਮ ਕਰ ਰਹੇ ਸੀ, ਜਦੋਂ ਕਿ ਨਾਰਦ ਜੀ ਨੇ ਆ ਕੇ ਉਹਨਾਂ ਨੂੰ ਦੱਸਿਆ ਕਿ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਹੈ ਭਗਵਾਨ ਗਣੇਸ਼ ਜੀ ਮਹਾਰਾਜ ਨੂੰ ਮਿਲ ਗਿਆ ਔਰ ਕਾਰਤਿਕ ਸਵਾਮੀ ਮਹਾਰਾਜ ਜੀ ਇੱਥੇ ਰੁਸ਼ਟ ਹੋ ਗਏ। ਔਰ ਤੇਤੀ ਕੋਟੀ ਦੇਵੀ ਦੇਵਤੇ ਇਹ ਦੋ ਦਿਨ ਨੌਵੀਂ ਅਤੇ ਦਸਵੀਂ ਦੇ ਮੇਲੇ ਤੇ, ਜਿਹੜਾ ਕਿ ਸਦੀਆਂ ਤੋਂ ਲੱਗ ਰਿਹਾ, ਇਸ ਦਿਨ ਭਗਵਾਨ ਕਾਰਤਿਕ ਸਵਾਮੀ ਨੂੰ ਇਸ ਜਗ੍ਹਾ ਤੇ ਮਨਾਉਣ ਆਏ ਹਨ, ਜਿਹੜੇ ਕਿ ਉਹ ਨਹੀਂ ਮੰਨੇ ਔਰ ਰੁੱਸ ਰਹੇ ਔਰ ਅਚਲ ਹੋ ਗਏ। ਉਹਨਾਂ ਕਿਹਾ, ਮੈਂ ਅਚਲ ਹੋ ਗਿਆ ਇੱਥੋਂ, ਮੈਂ ਇੱਥੋਂ ਨਹੀਂ ਜਾਣਾ। ਬੜੇ ਯਤਨਾਂ ਦੇ ਬਾਵਜੂਦ ਭਗਵਾਨ ਕਾਰਤਿਕ ਸਵਾਮੀ ਇੱਥੇ ਅਚਲ ਹੋਇਆ ਔਰ ਤੇਤੀ ਕੋਟੀ ਦੇਵਤਾ ਕੋਲ ਵਰ ਲੈ ਲਿਆ ਵੀ ਹਰ ਸਾਲ ਅਸੀਂ ਇਸ ਜ- ਸਥਾਨ ਤੇ ਆਵਾਂਗੇ। ਔਰ ਉਹਦੇ ਹੀ ਇਵਜ਼ ਦੇ ਵਿੱਚ ਇਹ ਮੇਲਾ ਜਿਹੜਾ ਨੌਵੀਂ ਦਸਵੀਂ ਦਾ ਲੱਗਦਾ। ਬੜੀ ਦੂਰ ਦੂਰ ਤੋਂ ਸੰਗਤ ਆਉਂਦੀ ਹੈ, ਦੇਸ਼ ਵਿਦੇਸ਼ ਤੋਂ ਸੰਗਤ ਆਉਂਦੀ ਹੈ, ਆ ਕੇ ਇੱਥੇ ਮਨੋ ਮਨੋਕਾਮਨਾ ਆਪਣੀ ਪੂਰੀ ਕਰਦੀ। ਅਸੀਂ ਦੋਵੇਂ ਜਿਹੜੇ ਹਿੰਦੂ ਸਿੱਖ ਭਾਈਚਾਰਾ ਇਕੱਠਾ ਹੋ ਕੇ, ਦੇਖੋ ਕੋਈ ਸਫਾਈ ਕਰ ਰਿਹਾ, ਕੋਈ ਨੇ ਲੰਗਰ ਲਾਇਆ ਬਾਹਰ, ਦੇਖੋ ਕਿੰਨੇ ਲੰਗਰ ਜਿਹੜੇ ਟਰਾਲੀਆਂ 'ਚ ਆਏ ਨੇ ਲੋਕਾਂ ਨੇ। ਔਰ ਇਹ ਗੱਲ ਸਾਨੂੰ ਮੈਨੂੰ ਤੇ ਬਹੁਤ ਖੁਸ਼ੀ ਹੈ ਕਿ ਅਸੀਂ ਰਲ ਮਿਲ ਕੇ ਇਹ ਮੇਲਾ ਬਣਾਇਆ।
ਆਏ ਤੁਸੀਂ ਵੀ amritsar ਤੋਂ, ਕਿੰਨੀ ਦੇਰ ਹੋ ਗਈ ਸਾਨੂੰ ਤੁਹਾਨੂੰ?
ਮੈਨੂੰ ਸਰ ਪੰਜ ਸਾਲ ਹੋ ਗਏ ਇੱਥੇ ਆਂਦੇ ਨੂੰ, ਤੇ ਮੇਰੇ ਵੱਡਿਆਂ ਨੇ ਦੱਸਿਆ ਸੀ ਕਿ ਇੱਥੇ ਤੇਤੀ ਕਰੋੜ ਦੇਵੀ ਦੇਵਤੇ ਆਂਦੇ ਨੇ, ਉਹ ਨੌਵੀਂ ਤੇ ਦਸਵੀਂ ਆਂਦੇ ਨੇ, ਤੇ ਇੱਥੋਂ ਦਾ ਇਸ਼ਨਾਨ ਮਹਾਨ ਇਸ਼ਨਾਨ ਗਿਣਿਆ ਗਿਆ। ਜਿਹੜਾ ਇੱਥੋਂ ਦਾ ਇਸ਼ਨਾਨ ਕਰ ਲੇਗਾ, ਉਹਨੂੰ ਕਿਤੇ ਵੀ ਤੀਰਥ ਜਾਣ ਦੀ ਲੋੜ ਨਹੀਂ, ਉੱਥੇ ਵੀ ਨੌਵੀਂ ਦਸਵੀਂ ਦੇ ਦਿਨ ਇੱਥੇ ਮਿਲ ਜਾਏਗਾ ਉਹਨੂੰ ਜੋ ਵੀ ਉਹ ਲੈਣਾ ਚਾਹੁੰਦਾ ਹੈ। ਕਿਉਂਕਿ ਤੇਤੀ ਕਰੋੜ ਦੇਵੀ ਦੇਵਤੇ ਜਿਹੜੇ ਵੀ ਹੈ, ਜਿੰਨੇ ਵੀ ਹੈ, ਉਹਨਾਂ ਨੇ ਅੱਜ ਦੇ ਦਿਨ, ਕੱਲ੍ਹ ਦੇ ਦਿਨ ਇੱਥੇ ਇਸ਼ਨਾਨ ਕਰਨਾ ਹੈ ਤੇ ਉਹ ਜਲ ਉਹ ਹੀ ਹੈ। ਬਸ ਇਨਸਾਨਾਂ ਦੀ, ਸਾਡੇ ਵਰਗਿਆਂ ਦੀ ਖੁੱਲੀ ਕਿਸਮਤ ਹੈ ਕਿ ਆਪਾਂ ਇਹਦੇ 'ਚ ਇਸ਼ਨਾਨ ਕਰਾਂਗੇ ਤੇ ਆਪਣਾ ਜੀਵਨ ਸਫਲ ਬਣਾਵਾਂਗੇ, ਤੇ ਅਸੀਂ ਭਾਗਾਂਸ਼ਾਲੀ ਹਾਂ। ਅੱਜ ਫੇਰ ਇਹਨਾਂ ਨੇ ਬਣਾ ਲਿਆ।
ਹੁਣ ਛੱਟਾ ਮਿਲੇ, ਜਲ ਪੀਣ ਨੂੰ ਮਿਲੇ ਤੇ ਚਾਹੇ ਸਾਨੂੰ ਨਹਾਉਣ ਨੂੰ ਮਿਲੇ, ਸਾਨੂੰ ਕਿਰਪਾ ਹੋ ਜਾਂਦੀ ਆ, ਆਪਾਂ ਇੱਥੇ ਪਹੁੰਚ ਗਏ ਆ।
ਜੀ ਹੈ ਤੇ ਬਟਾਲੇ ਦੇ ਹੀ ਆ ਲਾਗੇ ਤੇ ਪਿੰਡ ਤਲਵੰਡੀ ਬਸਤਾ, ਤੇ ਗੁਰੂ ਨਾਨਕ ਦੇਵ ਜੀ ਦੇ ਆਏ ਆ ਤੇ ਇੱਥੇ ਬਹੁਤ ਕਿਰਪਾ ਜੀ।
ਨੌਵੀਂ ਦਸਵੀਂ ਦਾ ਜੀ।
ਨੌਵੀਂ ਦਸਵੀਂ ਦਾ ਮੇਲਾ ਆ ਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਸਿੱਧ ਗੋਸ਼ਟ ਕੀਤੀ ਸੀ ਤੇ ਸ਼ਿਵ ਸੰਤ ਜੀ ਭੋਲੇਨਾਥ ਵੀ ਆਏ ਇੱਥੇ ਤੇ ਹੋਰ ਬਹੁਤ ਸੰਗਤਾਂ ਆਉਂਦੀਆਂ, ਬਹੁਤ ਕਿਰਪਾ ਇੱਥੇ ਜੀ। ਤੇ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਹਰ ਸਾਲ ਦੇ ਸਾਲ ਮੇਲਾ ਲੱਗਦਾ ਇੱਥੇ, ਲੰਗਰ ਭਰਪੂਰ ਭਰਪੂਰ ਚੱਲਦੇ ਆ ਤੇ ਬਹੁਤ ਮਿਹਰ ਆ ਜੀ ਸਭ ਤੇ, ਕੋਈ ਸਭ ਤੋਂ ਬਹੁਤ ਵਧੀਆ ਜੀ ਇੱਥੇ।
ਸੋ ਹਿੰਦੂ ਸਿੱਖ ਦਾ ਪ੍ਰਤੀਕ ਸਰੋਵਰ ਇੱਕੋ ਹੀ, ਉੱਥੇ ਇਸ਼ਨਾਨ ਕਰਦੇ ਹਿੰਦੂ ਵੀ।
ਹਿੰਦੂ ਸਿੱਖ ਸਭ ਤੇ ਪ੍ਰਦੀਪ ਚੱਠਾ ਸਾਰਾ ਸਾਂਝਾ ਜੀ। ਸਰੋਵਰ ਇੱਕੋ ਜੀ, ਇੱਕੋ ਹੀ ਸਭ ਸਿੰਘ, ਹਿੰਦੂ, ਸਿੱਖ, ਮਸਾਈ ਕੋਈ ਵੀ ਆਵੇ ਜੀ ਇੱਥੇ ਗੁਰੂ ਘਰ ਦੇ ਵਿੱਚ ਸਭ ਇੱਕ ਹੀ ਆ ਜੀ।
ਕਿੰਨੀ ਕੁ ਕਿਰਪਾ ਫਿਰ ਗੁਰੂ ਨਾਨਕ ਦੇਵ ਜੀ ਦੇ ਭੋਲੇ ਭੰਡਾਰੀ ਤੇ ਧਰਮਾਂ ਦੇ ਲੋਕਾਂ ਨੇ ਲਾਏ ਆ।
ਬਹੁਤ ਕਿਰਪਾ ਜੀ, ਬਹੁਤ ਬਾਬੇ ਨਾਨਕ ਜੀ, ਬਹੁਤ ਜੀ ਕਿਰਪਾ ਜੀ, ਬਹੁਤ ਭਰੋਸਾ। ਲੰਗਰ ਭੰਡਾਰੇ ਸਾਰੇ ਧਰਮਾਂ ਦੇ ਲਾਇਆ ਜੀ, ਸਾਰੇ ਧਰਮਾਂ ਦੇ ਲੱਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਗੁਰਮੁਖ ਸਿੰਘ ਖਾਲਸਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਅਚਲ ਸਾਹਿਬ, ਜਿੱਥੇ ਕਿ ਹਿੰਦੂ ਧਰਮ ਦੇ ਨਾਲ ਸਾਂਝਾ ਇਹ ਧਾਰਮਿਕ ਸਥਾਨ ਹੈ, ਜਿੱਥੇ ਅਚਲੇਸ਼ਵਰ ਧਾਮ ਦੇ ਨਾਲ ਹੀ ਇਹ ਮੰਦਿਰ ਵੀ ਹੈ ਤੇ ਨਾਲ ਗੁਰਦੁਆਰਾ ਹੈ। ਅਸਲ ਦੇ ਵਿੱਚ ਨੌਵੀਂ ਦਸਵੀਂ ਦਾ ਮੇਲਾ ਹਿੰਦੂ ਧਰਮ ਦੇ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ, ਲੇਕਿਨ ਸਾਰੇ ਇਹ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਦੇਣ ਵਾਲੀ ਧਰਤੀ ਹੈ। ਇੱਥੇ ਹਿੰਦੂ ਧਰਮ ਦੇ ਵੀ, ਸਿੱਖ ਧਰਮ ਦੇ ਸਾਰੇ ਸੰਗਤ ਇੱਥੇ ਆਉਂਦੀ ਹੈ। ਜਿੱਥੇ ਮੰਦਿਰ ਦੇ ਵਿੱਚ ਲੋਕ ਜਾਂਦੇ ਨੇ, ਉਹੀ ਲੋਕ ਸਾਰੇ ਗੁਰੂ ਘਰ ਵਿੱਚ ਵਿਖੇ ਵੀ ਆਉਂਦੇ ਨੇ। ਸਵੇਰ ਤੋਂ ਸੰਗਤਾਂ ਸ਼ਾਮਾਂ ਤੱਕ ਦੀਵਾਨ ਇਸੇ ਤਰ੍ਹਾਂ ਚੱਲਦੇ ਨੇ। ਇੱਥੇ ਗੁਰੂ ਘਰ ਦੇ ਅੰਦਰ ਵੀ ਸਵੇਰ ਤੋਂ ਕੀਰਤਨ, ਕਥਾ, ਢਾਡੀ ਸਿੰਘ, ਕਵੀਸ਼ਰ ਸਿੰਘ ਗੁਰਬਾਣੀ ਗੁਰਮਤਿ ਦੇ ਵਿਚਾਰਾਂ ਦੇ ਰਾਹੀਂ ਗੁਰਮਤਿ ਦੇ ਰਾਹ ਨਿਹਾਲ ਕਰ ਰਹੇ ਨੇ। ਸੰਗਤਾਂ ਬੜੀ ਸ਼ਰਧਾ ਭਾਵਨਾ, ਇਲਾਕੇ ਦੇ ਵਿੱਚੋਂ ਸੰਗਤਾਂ ਵੱਧ ਚੜ੍ਹ ਕੇ ਆਉਂਦੀਆਂ ਨੇ। ਗੁਰੂ ਮਹਾਰਾਜ ਦੀ ਕਿਰਪਾ ਨਾਲ ਖੁੱਲੇ ਲੰਗਰ ਪੰਡਾਲ ਚੱਲਣ ਰਹੇ ਆ। ਸੋ ਇਸੇ ਤਰ੍ਹਾਂ ਸਾਂਝੀਵਾਲਤਾ ਪੂਰੇ ਪੰਥ ਦੇ ਵਿੱਚ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।